ਸ਼ਲੋਕ। ਮੇਰਾ ਤੇਰੇ ਨਾਲ ਹੋ ਗਿਆ ਪਿਆਰ ਗੁਰੂ ਜੀ, ਤੇਰੇ ਦਰਸ ਦੀ ਪਿਆਸਾ ਦੇ ਦੀਦਾਰ ਗੁਰੂ ਜੀ। ਤੈਨੂੰ ਰਟ ਰਟ ਸੁਆਮੀ ਮੈਂ ਦੀਵਾਨਾ ਹੋ ਗਿਆ, ਤੇਰੇ ਪਿਆਰ ਦੀ ਸ਼ਮਾ ਦਾ ਪਰਵਾਨਾ ਹੋ ਗਿਆ। ਮੈਥੋਂ ਮੁਖੜਾ ਛੁਪਾ ਕੇ ਨਾ ਤੂੰ ਮਾਰ ਗੁਰੂ ਜੀ, ਮੇਰਾ ਤੇਰੇ ਨਾਲ ਹੋ ਗਿਆ ਪਿਆਰ ਗੁਰੂ ਜੀ। ਮੇਰਾ ਵਾਲ ਵਾਲ ਗਾਵੇ ਭਗਵਾਨ ਤੇਰੇ ਗੀਤ, ਨਾ ਵਿਸਾਰ ਮੋਹਿ ਮੀਤ, ਮੇਰੀ ਤੇਰੇ ਨਾਲ ਪ੍ਰੀਤ। ਲਵੋ ਆਪਣੇ ਪੁਜਾਰੀਆਂ ਦੀ ਸਾਰ ਗੁਰੂ ਜੀ, ਮੇਰਾ ਤੇਰੇ ਨਾਲ ਹੋ ਗਿਆ ਪਿਆਰ ਗੁਰੂ ਜੀ। ਮਨ ਵਾਸਤਾ ਲੈ ਮੇਰਾ, ਆ ਦਿਖਾ ਦੇ ਹੁਣ ਚਿਹਰਾ। ਵਾਲਮੀਕ ਬਿਨ ਤੇਰੇ ਮੈਨੂੰ ਜੱਗ 'ਚ ਹਨੇਰਾ, ਤੈਨੂੰ ਢੂੰਡ ਢੂੰਡ ਕੇ ਮੈਂ ਗਿਆ ਹਾਰ ਗੁਰੂ ਜੀ। ਮੇਰਾ ਤੇਰੇ ਨਾਲ ਹੋ ਗਿਆ ਪਿਆਰ ਗੁਰੂ ਜੀ। ਭਵਾਂ ਤਾਰਿਆਂ ਨੂੰ ਪੁੱਛ ਕੇ ਤੂੰ ਦੇਖ ਲੈ ਨਿਦਾਨਾ, ਕਿੰਨੇ ਜੰਗਲਾਂ 'ਚ ਦੁੱਖ ਤੇਰੇ ਵਾਸਤੇ ਉਠਾਣਾ, ਮੈਨੂੰ ਰਹਿੰਦੀ ਨਿਤ ਤੇਰੀ ਇੰਤਜ਼ਾਰ ਗੁਰੂ ਜੀ। ਮੇਰਾ ਤੇਰੇ ਨਾਲ ਹੋ ਗਿਆ ਪਿਆਰ ਗੁਰੂ ਜੀ। ਵਾਲਮੀਕ ਵਾਲਮੀਕ ਮੇਰਾ ਬਣ ਗਿਆ ਗਾਣਾ, ਪੰਛੀ ਜੰਗਲਾਂ ਦੇ ਸਾਰੇ ਮੈਨੂੰ ਦੇਖਦੇ ਰੋਜ਼ਾਨਾ, ਮੈਨੂੰ ਆਪਣਾ ਬਣਾ ਲੈ ਨਾ ਵਿਸਾਰ ਗੁਰੂ ਜੀ। ਭਾਰਦਵਾਜ ਦੀ ਪੁਕਾਰ ਸੁਣ ਕੇ ਆ ਗਿਆ ਦਤਾਰ, ਗਿੱਲ ਭਗਤਾਂ ਦੀ ਲਾਜ ਲੈਂਦਾ ਰੱਖ ਕਰਤਾਰ, ਆ ਕੇ ਡੁੱਬਦਾ ਬਚਾਇਆ ਸੰਸਾਰ ਗੁਰੂ ਜੀ। ਜੋ ਬੋਲੇ ਸੋ ਨਿਰਭੈ, ਭਗਵਾਨ ਵਾਲਮੀਕ ਮਹਾਰਾਜ ਕੀ ਜੈ। ਸ਼੍ਰੀ ਸ਼੍ਰੀ ਇੱਕ ਸੌ ਅੱਠ ਪੂਰਨ ਸਾਹਿਬ ਸਤਿਗੁਰੂ ਗੁਰੂ ਗਿਆਨਨਾਥ ਮਹਾਰਾਜ ਕੀ ਜੈ। ਧੰਨ ਧੰਨ ਸੰਤ ਸਤਿਗੁਰੂ ਗੁਰੂ ਗੁਰਦੇਵ ਸਿੰਘ ਮਹਾਰਾਜ ਕੀ ਜੈ। ਸ਼੍ਰੀ ਆਦਿ ਧਰਮ ਗ੍ਰੰਥ ਸ਼੍ਰੀ ਰਮਾਇਣ ਸਾਹਿਬ ਮਹਾਰਾਜ ਕੀ ਜੈ। ਵਾਲਮੀਕ ਧਰਮ ਕੀ ਜੈ। ਵਾਲਮੀਕ ਤੀਰਥ ਕੀ ਜੈ। ਜੋ ਬੋਲੇ ਸੋ ਨਿਰਭੈ, ਸ੍ਰਿਸ਼ਟੀ ਕਰਤਾ ਵਾਲਮੀਕ ਦਇਆਵਾਨ ਕੀ ਜੈ।